ਅੱਜ ਇੱਥੇ ਡਗਰੂ ਅਡਾਨੀਆਂ ਦੇ ਸੈਲੋ ਅੱਗੇ ਫਿਰ ਇਹ ਕਿਸਾਨ ਆਣ ਖੜੇ ਨੇ ਤੇ ਅੱਜ ਇਹ ਇੱਕ ਵੱਡਾ ਭੇਦ ਖੋਲਣ ਆਏ ਨੇ, ਅੱਜ ਇਹ ਇੱਕ ਵੱਡਾ ਭਾਂਡਾ ਫੋੜਨ ਆਏ ਨੇ ਤੇ ਪੋਲ ਖੋਲਣ ਆਏ ਨੇ। ਆਪਾਂ ਗੱਲ ਕਰਦੇ ਹਾਂ ਅਵਤਾਰ ਸਿੰਘ ਜੀ, ਜਦੋਂ ਖਨੌਰੀ ਤੇ ਸ਼ੰਭੂ ਬਾਰਡਰਾਂ ਦੇ ਉੱਪਰ ਕਿਸਾਨ ਮੋਰਚਾ ਚੱਲ ਰਿਹਾ ਹੈ, ਉਧਰ ਐਸਕੇਐਮ ਆਪਣੀ ਲੜਾਈ ਲੜ ਰਿਹਾ ਹੈ, ਤਾਂ ਤੁਸੀਂ ਅੱਜ ਫੇਰ ਇੱਥੇ ਡਗਰੂ ਅਡਾਨੀਆਂ ਦੇ ਸੈਲੋ ਅੱਗੇ ਆਣ ਖੜੇ ਹੋ, ਕੀ ਮਾਜਰਾ ਹੈ, ਕੀ ਮੁੱਦਾ ਹੈ?
ਦੇਖੋ ਆਜ਼ਾਦ ਜੀ, ਜਿਹੜਾ ਮੁੱਦਾ ਉਹੀ ਹੈ, ਮੁੱਦਾ ਜੋ ਖਨੌਰੀ ਤੇ ਚੱਲ ਰਿਹਾ, ਜੋ ਸ਼ੰਭੂ ਤੇ ਚੱਲ ਰਿਹਾ ਜਾਂ ਜੋ ਐਸਕੇਐਮ ਲੜਾਈ ਲੜ ਰਿਹਾ, ਮੁੱਦਾ ਉਹੀ ਹੈ। ਉਹ ਮੁੱਦੇ ਦੇ ਵਿੱਚ ਇੱਕ ਅੱਜ ਨਵਾਂ ਰੌਲਾ ਹੈ ਵੀ ਕਣਕ ਦੇ ਜਿਹੜੇ ਭਾਅ ਨੇ ਉਹ ਅਸਮਾਨ ਛੂਹ ਰਹੇ ਨੇ, 3800, 3900, 4000 ਰੁਪਇਆ ਪ੍ਰਤੀ ਕੁਇੰਟਲ ਤੱਕ ਜਾ ਚੁੱਕੇ ਨੇ।
ਬਿਲਕੁਲ, ਪਰ ਜਦੋਂ ਤੁਸੀਂ ਕਿਸਾਨਾਂ ਨੇ ਕਣਕ ਵੇਚੀ ਸੀ ਉਦੋਂ ਕੀ ਰੇਟ ਸੀ?
ਦੇਖੋ, ਅਸੀਂ ਜਿਹੜਾ ਪਿਛਲੇ ਵਾਰੀ ਕਣਕ ਵੇਚੀ ਆ, ਮੈਂ ਇਹੀ ਗੱਲ ਕਹਿਣਾ ਚਾਹੁੰਦਾ ਨਾ ਵੀ ਅੱਜ ਲੋਕਾਂ ਨੂੰ ਲੱਗਦਾ ਵੀ ਸ਼ਾਇਦ ਕਣਕ ਦੇ ਇੰਨੇ ਭਾਅ ਵੱਧ ਗਏ ਤੇ ਕਿਸਾਨਾਂ ਨੂੰ ਫਾਇਦਾ ਹੋ ਰਿਹਾ। ਜਿਹੜੀ ਅਸੀਂ ਲੜਾਈ ਲੜ ਰਹੇ ਹਾਂ, ਜਿਹੜੀ ਲੜਾਈ ਨੂੰ ਲੈ ਕੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਮਰਨ ਵਰਤ ਦੀ ਗੱਲ ਤਾਂ ਸਾਰੇ ਕਰ ਰਹੇ ਆ, ਪਰ ਜਿਹੜੀਆਂ ਮੰਗਾਂ ਨੂੰ ਲੈ ਕੇ, ਜਿਹੜੀ ਲੜਾਈ ਨੂੰ ਲੈ ਕੇ ਬੈਠੇ, ਉਹਦੇ ਤੇ ਗੱਲ ਫੋਕਸ ਕਰਨ ਦੀ ਲੋੜ ਆ। ਤਾਂ ਅਸੀਂ ਅੱਜ ਇੱਥੇ ਮੋਗੇ ਡਗਰੂ ਜਿਹੜਾ ਅਡਾਨੀ ਦੇ ਸੈਲੋ ਅੱਗੇ ਆਏ ਆ ਕਿ ਜਦੋਂ ਪਿਛਲੀ ਕਣਕ ਅਸੀਂ ਵੇਚੀ ਆ ਅਪ੍ਰੈਲ ਮਹੀਨੇ ਦੇ ਵਿੱਚ, ਅਪ੍ਰੈਲ 2024 ਚ ਅਸੀਂ ਕਣਕ ਵੇਚੀ ਆ ਤੇ ਅਗਲੀ ਕਣਕ ਜਿਹੜੀ ਅਸੀਂ ਅਪ੍ਰੈਲ 2025 ਚ ਵੇਚਣੀ ਆ ਵਿਸਾਖੀ ਤੋਂ ਬਾਅਦ। ਜਦੋਂ ਪਿਛਲੀ ਵੇਚੀ ਸੀ ਉਹ 21.25 ਰੁਪਏ ਕਿਲੋ, ਯਾਨੀ 2125 ਰੁਪਏ ਕੁਆਂਟਲ ਵੇਚੀ ਅਸੀਂ, ਜੋ ਸਰਕਾਰ ਦੀ ਐਮਐਸਪੀ ਤੈਅ ਆ। ਜਿਹੜੀ ਅਗਲੀ ਵੇਚਣੀ ਉਹ ਸਾਡਾ 150 ਰੁਪਇਆ ਵਧਾਇਆ ਸਰਕਾਰ ਨੇ ਪ੍ਰਤੀ ਕੁਆਂਟਲ, ਜਿਹੜੀ ਅਸੀਂ ਵੇਚਣੀ 2275 ਰੁਪਏ। ਉਦੋਂ ਜਦੋਂ ਕਣਕ ਸਾਡੇ ਕੋਲ ਸੀ ਉਦੋਂ 22 ਰੁਪਏ, 21 ਰੁਪਏ ਹੈਗਾ, 2.75 ਰੁਪਏ ਹੋ ਜੂਗੀ। ਅੱਜ ਜਦੋਂ ਸਾਰੀ ਕਣਕ ਆ ਜਿਹੜਾ ਅਡਾਨੀ ਦਾ ਸੈਲੋ ਆ ਡਗਰੂ, ਜਿਹਦੀ ਕੁਆਲਿਟੀ ਇੱਥੋਂ ਦੇ ਜਿਹੜੇ ਮੈਨੇਜਰ ਦੱਸਦੇ ਵੀ ਐਫਸੀਆਈ ਹਰ ਸਾਲ ਇੱਥੇ 8 ਲੱਖ ਬੋਰੀ ਲਾਉਂਦੀ ਆ, ਅਜਿਹੇ ਸੈਂਕੜੇ ਸੈਲ ਜੋ ਜਿਹੜੇ ਦੇਸ਼ ਦੇ ਵਿੱਚ ਇਹਨਾਂ ਬਣਾਏ ਹੋਏ ਨੇ ਦਰਜਨਾਂ, 9 ਤਾਂ ਪਿਛਲੀ ਵਾਰੀ ਪੰਜਾਬ ਸਰਕਾਰ ਨੇ 9 ਤੇ 9 ਜਾਂ ਸ਼ਾਇਦ 11 ਮੰਡੀ ਯਾਰਡ ਬਣਾਤੇ ਸੀ ਵੀ ਤੁਸੀਂ ਸਿੱਧਾ ਇਹਨਾਂ 'ਚ ਕਣਕ ਲਾਓ। ਜਦੋਂ ਸਾਰੀ ਕਣਕ ਇਹਨਾਂ ਸੈਲੋਆਂ ਦੇ ਵਿੱਚ, ਚਾਹੇ ਉਹ ਸਰਕਾਰ ਦੀ ਕੋਈ ਏਜੰਸੀ ਹੋਵੇ ਜਾਂ ਪ੍ਰਾਈਵੇਟ ਏਜੰਸੀਆਂ ਨੇ ਭੜੋਲਿਆਂ 'ਚ ਪਾ ਲਈ ਆ, ਜਦੋਂ ਆਮ ਲੋਕਾਂ ਨੇ ਲੈ ਕੇ ਖਾਣੀ ਹੈ ਤਾਂ ਅੱਜ ਉਹ ਰੇਟ ਜਿਹੜੇ ਅਸਮਾਨ ਛੂਹ ਰਹੇ ਨੇ। ਤਾਂ ਅਸੀਂ ਇਹ ਦੱਸਣ ਵਾਸਤੇ ਆਏ ਵੀ ਭਾਈ ਕਿਸਾਨ ਲੁੱਟੇ ਗਏ ਤੇ ਹੁਣ ਕਿਸਾਨਾਂ ਤੋਂ ਬਾਅਦ ਜਿਹੜੇ ਉਪਭੋਗਤਾ ਨੇ, ਜਿਹੜੇ ਖਪਤਕਾਰ ਨੇ ਜੀ, ਉਪਭੋਗਤਾ ਉਹ ਜਿਹੜੇ ਮਜ਼ਦੂਰ ਨੇ, ਜਿਹੜੇ ਰੋਜ਼ਾਨਾ ਦਿਹਾੜੀ ਕਰਕੇ ਖਾਂਦੇ ਨੇ, ਉਹ ਸ਼ਹਿਰਾਂ ਵਾਲੇ ਨੇ, ਉਹ ਦੁਕਾਨਾਂ ਵਾਲੇ ਨੇ, ਉਹ ਮੁਲਾਜ਼ਮ ਨੇ, ਉਹ ਸਾਰੇ ਸਮਾਜ ਦੇ ਜਿੰਨੇ ਵੀ ਵਰਗ ਬਾਕੀ ਬਚਦੇ ਨੇ ਜਿਹੜੇ ਕਿਸਾਨਾਂ
ਜਿਨ੍ਹਾਂ ਨੇ ਉਪਭੋਗਤਾ, ਮਤਲਬ ਜਿਹੜੇ ਲੈ ਕੇ ਜਿਨ੍ਹਾਂ ਨੇ ਕਣਕ ਖਰੀਦ ਕੇ ਖਾਣੀ ਹੈ
ਜੀ, ਜਿਨ੍ਹਾਂ ਨੇ ਮੁੱਲ ਕਣਕ ਜਾਂ ਆਟਾ ਮੁੱਲ ਖਰੀਦਣਾ ਹੈ, ਅੱਜ ਉਹਨਾਂ ਨੂੰ ਕਣਕ 40 ਰੁਪਏ ਦੇ ਕਰੀਬ ਔਰ ਆਟਾ ਮੈਨੂੰ ਲੱਗਦਾ ਵੀ ਇਸ ਤੋਂ ਵੀ ਜ਼ਿਆਦਾ ਮਹਿੰਗਾ ਮਿਲ ਰਿਹਾ। ਇਹ ਦੱਸਣ ਲਈ ਵੀ ਉਹ ਕਣਕ ਕਿੱਥੇ ਆ ਜਿਹੜੀ ਸਾਡੇ ਕੋਲੋਂ 21 ਰੁਪਏ ਕਿਲੋ ਜਾਂ 22 ਰੁਪਏ ਕਿਲੋ ਖਰੀਦੀ ਹੈ, ਉਹ ਇਦਾਂ ਦੇ ਸੈਲੋਆਂ ਦੇ ਵਿੱਚ ਪਈ, ਇਹ ਦੱਸਣ ਲਈ ਅੱਜ ਅਸੀਂ ਇੱਥੇ ਆਏ ਜੀ।
ਪਰ ਜਿਹੜਾ ਤੁਸੀਂ ਇੱਕ ਗੱਲ ਕੀਤੀ ਹੈ ਵੀ ਤੁਹਾਡੇ ਤੋਂ ਤਾਂ 21 ਰੁਪਏ ਕਿਲੋ ਕਣਕ ਲਈ ਤੇ ਹੁਣ ਕਰੀਬ ਡਬਲ ਰੇਟ ਹੋ ਗਿਆ ਇਹਦਾ ਕੀ ਚੱਕਰ ਹੈ, ਡਬਲ ਕਿਉਂ ਹੋ ਰਿਹਾ ਰੇਟ?
ਜੀ। ਦੇਖੋ, ਚੱਕਰ ਇਹ ਆ, ਅਸੀਂ ਐਮਐਸਪੀ ਦੀ ਗਰੰਟੀ ਕਾਨੂੰਨ ਮੰਗਦੇ ਆ।
MSP ਦਾ ਮਤਲਬ ਵੀ ਘੱਟੋ ਘੱਟ ਸਮਰਥਨ ਮੁੱਲ, ਜਿਹਦੇ ਤੇ ਅਸੀਂ ਇਦੋਂ ਘੱਟ ਕੋਈ ਖਰੀਦੇ ਨਾ। ਇੱਕ ਹੁੰਦੀ MRP ਕਿ ਇਦੋਂ ਵੱਧ ਨਹੀਂ ਵੇਚਿਆ ਜਾ ਸਕਦਾ। ਅਸੀਂ ਜਦੋਂ ਕਹਿੰਦੇ ਆ ਵੀ ਸਾਡੇ ਤੋਂ ਸਾਨੂੰ ਮਿਲਿਆ 21 ਰੁਪਏ, 21.25 ਰੁਪਏ, ਤਾਂ ਅੱਜ ਜਿਹੜਾ ਇੰਨਾ ਮਹਿੰਗਾ ਵੇਚ ਰਿਹਾ, ਉਹ ਕੌਣ ਵੇਚ ਰਿਹਾ? ਉਹ ਵੇਚ ਰਹੇ ਨੇ ਜਿਹੜੇ ਜਿਨ੍ਹਾਂ ਕੋਲੇ ਜਮ੍ਹਾਂ ਹੈ। ਜਿਹੜੀ ਨਵੀਂ ਖੇਤੀ ਨੀਤੀ ਜਿਹਦਾ ਅਸੀਂ ਰੌਲਾ ਪਾਉਣੇ ਆ, ਜਿਹਦਾ ਅਸੀਂ ਪਿੱਟਦੇ ਆ ਵੀ ਜਦੋਂ ਕਣਕ ਸਾਡੇ ਕੋਲੋਂ ਬਾਜ਼ਾਰਾਂ ਦੇ ਵਿੱਚੋਂ, ਮੰਡੀਆਂ ਦੇ ਵਿੱਚੋਂ ਚੁੱਕ ਕੇ ਇਹਨਾਂ ਭੜੋਲਿਆਂ 'ਚ ਪੈ ਗਈ, ਉਦੋਂ ਕਣਕ ਦਾ ਰੇਟ ਹੋ ਗਿਆ ਇੰਨਾ 40 ਰੁਪਏ ਕਿਲੋ। ਜਿਹੜੇ ਉਹ ਨਵੀਂ ਖੇਤੀ ਲੈ ਕੇ ਆ ਰਹੇ ਨੇ, ਜਿਹੜੇ ਕਹਿੰਦੇ ਵੀ ਆਨਲਾਈਨ ਤੁਸੀਂ ਵੇਚ ਸਕੋਗੇ, ਆਨਲਾਈਨ ਕੋਈ ਗੁਜਰਾਤ ਬੈਠਾ ਖਰੀਦਦਾ, ਕੋਈ ਮੁੰਬਈ ਬੈਠਾ ਖਰੀਦਦਾ, ਕੋਈ ਦਿੱਲੀ ਬੈਠਾ ਖਰੀਦਦਾ, ਜਦੋਂ ਸਾਰੀ ਖਿੱਚ ਕੇ ਉਧਰ ਲੈ ਜਾਣਗੇ ਤਾਂ ਫੇਰ ਭਰਾਵੋ ਜਿਹੜੀ ਇਹ ਕਣਕ ਹੈ ਇਦੋਂ ਵੀ ਭਾਅ ਇਹਦਾ ਵਧਣਾ, ਕਿਉਂਕਿ ਜਦੋਂ ਸੇਠ ਦੇ ਹੱਥ ਚ ਆਉਣੀ ਹੈ, ਜਦੋਂ ਅਡਾਨੀ ਦੇ ਹੱਥ ਚ ਆਉਣੀ ਹੈ, ਤਾਂ ਉਹਨੇ, ਕਿਉਂਕਿ ਕਾਰਪੋਰੇਟ ਦਾ ਜਿਹੜੀ ਚੀਜ਼ ਤੇ ਕਬਜ਼ਾ ਹੋਇਆ, ਜੇ ਬਿਜਲੀ ਤੇ ਹੋਇਆ ਤੁਹਾਨੂੰ ਬਿਜਲੀ ਫ੍ਰੀ ਨਹੀਂ ਮਿਲਦੀ, ਜੇ ਸੜਕਾਂ ਤੇ ਹੋਇਆ ਤੁਸੀਂ ਸੜਕ ਤੋਂ ਫ੍ਰੀ ਨਹੀਂ ਲੰਘ ਸਕਦੇ, ਪੜ੍ਹਾਈ ਤੁਹਾਨੂੰ ਫ੍ਰੀ ਨਹੀਂ, ਇਲਾਜ ਤੁਹਾਨੂੰ ਫ੍ਰੀ ਨਹੀਂ, ਤਾਂ ਜਦੋਂ ਤੁਹਾਡਾ ਅਨਾਜ ਉਹਨਾਂ ਕੋਲੇ ਚਲਾ ਜਾਣਾ ਹੈ ਸਾਡੇ ਤੋਂ ਲੈ ਕੇ, ਉਦੋਂ ਉਹ ਵੀ ਸਾਨੂੰ ਮਹਿੰਗੇ ਭਾਅ ਪੈਣਾ, ਕਿਉਂਕਿ ਰੋਟੀ ਤੋਂ ਬਿਨਾਂ ਸਾਡਾ ਸਰਦਾ ਨਹੀਂ, ਰੋਟੀ ਤਾਂ ਖਾਣੀ ਹੋਈ ਹੈ। ਤਾਂ ਅਸੀਂ ਜਿਹੜਾ ਰੌਲਾ ਪਾਉਣ ਲਈ ਇੱਥੇ ਆਏ ਆ ਵੀ ਭਾਈ ਇੰਨਾ ਧੱਕਾ ਜਿਹੜਾ ਸਾਡੇ ਨਾਲ ਕੀਤਾ ਜਾ ਰਿਹਾ। ਸਾਨੂੰ ਕਹਿ ਦਿੰਦੇ ਨੇ ਲੋਕ, ਤੁਸੀਂ ਯਾਰ ਰੋਜ਼ ਹੀ ਸੜਕਾਂ ਰੋਕ ਲੈਂਦੇ ਹੋ, ਤੁਸੀਂ ਟ੍ਰੇਨਾਂ ਰੋਕ ਲੈਂਦੇ ਹੋ। ਉਹ ਭਾਈ ਅਸੀਂ ਕੋਈ ਖੰਡ ਖਾਂਦੇ ਨਹੀਂ ਰੋਕਦੇ, ਨਾ ਅਸੀਂ ਇਕੱਲੇ ਆਪਦੇ ਲਈ, ਅਸੀਂ ਇਸ ਕਰਕੇ ਰੋਕਦੇ ਆ ਵੀ ਆਹ ਭਾਈ ਜਿਹੜੇ ਲੁੱਟ ਕੇ ਲਿਜਾ ਰਹੇ ਇਹਨੇ, ਅਸੀਂ ਤਾਂ ਆਪਦੇ ਕੋਲ ਚਾਰ ਬੋਰੀਆਂ ਭਰ ਕੇ ਰੱਖ ਲਾਂਗੇ, ਪਰ ਜਿਹੜਾ ਮਜ਼ਦੂਰ ਜਿਹੜਾ ਰੋਜ਼ ਦਿਹਾੜੀ ਕਰਕੇ 200 400 ਲਿਆਉਂਦਾ, ਜਿਹਨੇ ਮੁੱਲ ਲੈ ਕੇ ਖਾਣਾ, ਜਿਹੜੇ ਦੁਕਾਨਦਾਰ, ਜਿਹੜੇ ਦੂਜੇ ਸਾਰੇ ਸਮਾਜ ਦੇ ਲੋਕ ਜਿੰਨਾ ਮੁੱਲ ਖਾਣਾ, ਭਾਈ ਅਸੀਂ ਸਾਰਿਆਂ ਦੀ ਲੜਾਈ ਲੜ ਰਹੇ ਹਾਂ ਜੀ।
ਦੇਖੋ ਭਾਈ, ਜਿਹੜੇ ਵੀਰ ਸ਼ਹਿਰਾਂ ਵਾਲੇ ਨੇ, ਜਿਹੜੇ ਮਜ਼ਦੂਰ ਭਰਾ ਨੇ, ਉਹ ਇਹਨਾਂ ਦੀ ਗੱਲ ਗੌਰ ਨਾਲ ਸੁਣ ਲਓ ਤੇ ਸਮਝ ਲਓ, ਕਿਉਂਕਿ ਅੱਜ ਇਹ ਕਿਸਾਨ ਜਿਹੜੇ ਨੇ ਇਹ ਅਡਾਨੀਆਂ ਦੇ ਸੈਲੋ ਅੱਗੇ ਅੱਖਾਂ ਖੋਲਣ ਲਈ ਆਏ ਨੇ ਉਹਨਾਂ ਮਜ਼ਦੂਰ ਭਰਾਵਾਂ ਦੀਆਂ, ਉਹਨਾਂ ਸ਼ਹਿਰਾਂ ਵਾਲੇ ਵੀਰਾਂ ਦੀਆਂ, ਜਿਹੜੇ ਇਹ ਕਹਿੰਦੇ ਨੇ ਕਿ ਐਵੇਂ ਹੀ ਦੂਜੇ ਕੁ ਦਿਨ ਰੌਲਾ ਪਾ ਲੈਂਦੇ ਨੇ, ਇਹ MSP guarantee ਕਾਨੂੰਨ ਇਹਨਾਂ ਨੇ ਕੀ ਕਰਨਾ ਹੈ। ਔਰ ਸ਼ਾਇਦ ਉਹਨਾਂ ਨੂੰ ਐ ਲੱਗਦਾ ਹੈ ਵੀ MSP guarantee ਕਾਨੂੰਨ ਦਾ ਤਾਂ ਫਾਇਦਾ ਇਕੱਲਾ ਇਹਨਾਂ ਨੂੰ ਹੈ, ਪਰ ਸਭ ਤੋਂ ਵੱਡਾ ਭੇਦ ਅੱਜ ਇਹ ਖੋਲ ਰਹੇ ਨੇ ਕਿ MSP guarantee ਕਾਨੂੰਨ ਜੇ ਬਣਦਾ ਤਾਂ ਉਹਦਾ ਸਭ ਤੋਂ ਵੱਡਾ ਲਾਭ ਜਿਨ੍ਹਾਂ ਨੇ ਕਣਕ ਚੌਲ ਖਰੀਦ ਕੇ ਖਾਣਾ ਹੈ, ਮਜ਼ਦੂਰ ਨੇ, ਸ਼ਹਿਰਾਂ ਵਾਲੇ ਭਰਾ ਨੇ, ਉਹਨਾਂ ਲਈ MSP guarantee ਕਾਨੂੰਨ ਦਾ ਇਹਨਾਂ ਨਾਲੋਂ ਵੀ ਵੱਧ ਫਾਇਦਾ ਹੈ। ਕਿਉਂ ਅਵਤਾਰ ਜੀ?
ਦੇਖੋ, ਹੁਣ ਰੌਲਾ ਪੈ ਗਿਆ ਵੀ ਕਣਕ ਇੰਨੀ ਵੱਧ ਗਈ, ਕਿਉਂਕਿ MSP ਦਾ 21 ਰੁਪਈਆ ਸੀ, ਅਗਾਂਹ 22 ਰੁਪਏ 75 ਪੈਸੇ ਆ, ਠੀਕ ਆ। ਜੇ ਦੂਜੀਆਂ ਫਸਲਾਂ ਨੇ, ਇਹ ਕੱਲਾ ਕਣਕ ਦੀ ਗੱਲ ਕਰਦਾ, ਜਿਹੜੇ ਮਟਰ ਨੇ, ਆਲੂ ਨੇ, ਸਬਜ਼ੀਆਂ ਨੇ, ਇਸ ਵਾਰੀ ਝੋਨਾ ਘੱਟ ਕੱਟ ਤੇ ਲੱਗਿਆ ਹਨਾ, ਮੱਕੀ ਆ, ਜਵਾਰ ਆ, ਬਾਜਰਾ, ਜਿਹੜਾ ਸਾਰਾ ਖਰੀਦ ਕੇ ਖਾਂਦੇ ਆ। ਜੇ MSP ਤੈਅ ਹੋਵੇ ਤੇ ਉਹਨਾਂ ਦਾ ਵੀ ਪਤਾ ਲੱਗੇ। ਜਦੋਂ ਮਟਰ ਸਾਡੇ ਕੋਲ ਹੁੰਦੇ ਨੇ 10 ਰੁਪਈਏ, 7 ਰੁਪਈਏ, ਤੜਾਈ ਵੀ ਪੂਰੀ ਨਹੀਂ ਹੁੰਦੀ, ਆਲੂ ਅਸੀਂ ਸੜਕਾਂ ਤੇ ਸੁੱਟਦੇ ਆ। ਜਦੋਂ ਉਹੀ ਆਲੂ, ਉਹੀ ਮਟਰ, ਉਹੀ ਬਾਜਰਾ, ਉਹੀ ਮੱਕੀ ਬਾਜ਼ਾਰ ਚੋਂ ਖਰੀਦਣ ਜਾਂਦੇ ਆ ਤਾਂ ਉਦੋਂ ਸੈਂਕੜੇ ਰੁਪਈਆਂ 'ਚ ਵਿਕਦੀ ਆ, 20, 30, 50 ਰੁਪਏ ਆਲੂ। ਪਿਆਜ਼ ਜਦੋਂ ਪਿਆਜ਼ ਦੇ ਕਿਸਾਨ ਕੋਲੇ ਹੁੰਦਾ ਉਦੋਂ 6 ਰੁਪਈਏ ਵੀ ਨਹੀਂ ਵਿਕਦਾ, 5 ਰੁਪਈਏ ਵੀ ਨਹੀਂ ਵਿਕਦਾ। ਜਦੋਂ ਤੁਸੀਂ ਖਰੀਦਣ ਜਾਂਦੇ ਹੋ ਬਾਜ਼ਾਰ ਚੋਂ, ਤੁਸੀਂ 100 ਰੁਪਏ ਖਰੀਦਦੇ ਹੋ। ਜੇ ਉਹਦਾ MSP ਹੋਵੇ ਤੇ ਆਪਾਂ ਕਹੀਏ ਭਾਈ ਇੰਨੇ ਰੁਪਈਏ MSP ਆ, ਆਲੂ ਦਾ 10 ਰੁਪਈਏ MSP ਆ ਜਾਂ ਕਣਕ ਦਾ 20 ਰੁਪਈਏ MSP ਆ, 22 ਰੁਪਈਏ, ਤੇ ਇੰਨਾ ਭਾਈ ਜੇ ਆਟਾ ਪੀਸਣ ਤੇ ਹੋ ਗਿਆ, ਇੰਨਾ ਆਲੂ ਨੂੰ ਕੋਲਡ ਸਟੋਰ ਜਮ੍ਹਾਂ ਕਰਾਉਣ ਤੇ ਇੰਨਾ ਖਰਚਾ ਆ ਗਿਆ 2 ਰੁਪਈਏ, 4 ਰੁਪਈਏ, ਤੇ ਤੁਸੀਂ ਭਾਈ ਇਹ 5 ਰੁਪਈਏ ਉੱਤੇ ਲਾ ਕੇ ਲੈ ਲਓ। ਇਹ ਥੋੜਾ ਕਿ ਤੁਸੀਂ 20-20 ਰੁਪਈਏ ਵਧਾਓ। ਜਿੱਥੇ ਸਾਡੀ MSP ਨਾ ਮਿਲਣ ਕਰਕੇ ਲੁੱਟ ਹੁੰਦੀ ਹੈ ਨਾ, ਸਾਡੇ ਤੋਂ ਕਈ ਗੁਣਾ ਜ਼ਿਆਦਾ ਉਹਨਾਂ ਵੀਰਾਂ ਦੀ ਲੁੱਟ ਹੁੰਦੀ ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਇਹ ਪੈਦਾ ਕਿੰਨੇ ਦਾ ਹੁੰਦਾ ਜਾਂ ਕਿਸਾਨ ਤੋਂ ਕਿੰਨੇ ਦਾ ਖਰੀਦਿਆ ਗਿਆ। ਉਹਨਾਂ ਦੀ ਅੰਨ੍ਹੇਵਾਹ ਲੁੱਟ ਹੋਈ ਜਾ ਰਹੀ। ਅਸੀਂ ਉਸ ਲੁੱਟ ਨੂੰ ਬਚਾਉਣ ਲਈ ਜਿਹੜਾ ਲਗਾਤਾਰ ਲੜ ਰਹੇ ਹਾਂ ਵੀ MSP ਦਾ ਗਰੰਟੀ ਕਾਨੂੰਨ ਬਣੇ, ਸਾਨੂੰ ਪਤਾ ਹੋਵੇ ਵੀ ਆਹ ਕਣਕ ਇੰਨੇ ਰੁਪਈਏ ਦੀ ਵਿਕ ਰਹੀ ਹੈ ਤੇ ਇਹਦਾ ਜੇ ਆਟਾ ਪੀਸਣਾ ਹੈ ਉਹ ਤੇ ਰੁਪਈਆ ਕਿਲੋ ਖਰਚਾ ਆਉਣਾ, 2 ਰੁਪਈਏ ਆਉਣਾ, ਜਾਂ ਉਹਦਾ ਆਟਾ ਪੈਕਿੰਗ ਕਰਦੇ ਆਉਣਾ ਤਾਂ 22 ਰੁਪਈਏ, 23 ਰੁਪਈਏ ਵਾਲੇ 25 ਰੁਪਏ ਚ ਮਿਲ ਜੂਗੀ, 30 ਰੁਪਏ ਚ ਮਿਲ ਜੂਗੀ। ਇਹ ਥੋੜਾ ਕਿ ਹੁਣ ਕਣਕ ਦਾ ਆਟਾ 60 ਰੁਪਈਏ, 70 ਰੁਪਈਏ ਕਿਲੋ ਮਿਲੂਗਾ। ਸੋ ਇਹ ਜਿਹੜੀ ਲੁੱਟ ਹੈ ਇਹ ਅਸੀਂ ਰੋਕਣਾ ਚਾਹੁੰਦੇ ਹਾਂ। ਇਹ ਲੁੱਟ ਤਾਂ ਰੁਕਣੀ ਜੇ ਸਾਰੇ ਸਮਾਜ ਦੇ ਲੋਕ ਸਾਡੀ ਇਸ ਗੱਲ ਨੂੰ ਸਮਝ ਕੇ ਮੈਦਾਨ ਦੇ ਵਿੱਚ ਆਉਣਗੇ।
ਬਿਲਕੁਲ, ਇਹ ਗੱਲਾਂ ਸਮਝਣ ਵਾਲੀਆਂ ਨੇ, ਸੋਚਣ ਵਾਲੀਆਂ ਨੇ, ਵਿਚਾਰਨ ਵਾਲੀਆਂ ਨੇ। ਖਾਸ ਕਰ ਜਿਹੜੇ ਮਜ਼ਦੂਰ ਤਬਕੇ ਦੇ ਭੈਣਾਂ ਭਰਾ ਨੇ, ਜਿਹੜੇ ਸ਼ਹਿਰਾਂ ਵਿੱਚ ਰਹਿਣ ਵਾਲੇ ਭੈਣਾਂ ਭਰਾ ਨੇ, ਮੈਂ ਤੁਹਾਡੇ ਤੋਂ ਪੁੱਛਣਾ ਚਾਹਣਾ, ਜਦੋਂ ਤੁਸੀਂ ਆਲੂ ਬੀਜਦੇ ਹੋ ਜਾਂ ਪਿਆਜ਼ ਬੀਜਦੇ ਹੋ ਤਾਂ ਖੇਤ ਚੋਂ ਜਦੋਂ ਉਹ ਚੁੱਕਿਆ ਜਾਂਦਾ ਤਾਂ ਕਿਸ ਰੇਟ ਤੇ ਤੁਹਾਡਾ ਵਿਕਦਾ?
ਜੀ। ਦੇਖੋ, ਉਹਦਾ ਕੋਈ ਰੇਟ ਨਹੀਂ। ਸਰਕਾਰ ਮੈਂ ਦੱਸਦਾ ਜੀ, ਸਰਕਾਰ ਜਿਹੜੀ ਭਾਰਤ ਦੀ ਸਰਕਾਰ ਹੈ ਉਹ 23 ਫਸਲਾਂ ਤੇ MSP ਤੈਅ ਕਰਦੀ ਹੈ।
ਵੱਧ ਤੋਂ ਵੱਧ ਕੀ ਰੇਟ ਵੇਚਦਾ?
ਆਲੂ ਦੀ ਕੋਈ MSP ਨਹੀਂ ਤੇ ਮਟਰ ਦੀ ਕੋਈ MSP ਨਹੀਂ। ਉਹ ਜਦੋਂ ਸਾਡੇ ਕੋਲ ਹੁੰਦਾ, ਜਦੋਂ ਬਹੁਤਾਤ ਦੇ ਵਿੱਚ ਹੁੰਦਾ, ਉਦੋਂ ਉਹ 2 ਰੁਪਈਏ ਕਿਲੋ, 3 ਰੁਪਈਏ ਕਿਲੋ ਆਲੂ, ਮਟਰ ਵੱਧ ਤੋਂ ਵੱਧ 10 ਰੁਪਏ ਪਹੁੰਚ ਜਾਂਦਾ। ਪਰ ਜਦੋਂ ਹੀ ਸਾਡੇ ਕੋਲੋਂ ਚਲਾ ਜਾਂਦਾ, ਸੀਜ਼ਨ ਆਫ ਹੋ ਜਾਂਦਾ, ਜਦੋਂ ਅਸੀਂ ਰੇਹੜੀਆਂ ਤੇ ਜਾਂ ਮਾਲਾਂ 'ਚ ਉਹੀ ਆਲੂ ਖਰੀਦਦੇ ਹਾਂ, ਉਹ ਸਾਨੂੰ 20 ਰੁਪਏ ਕਿਲੋ ਮਿਲਦਾ, ਮਟਰ 100 ਰੁਪਏ ਕਿਲੋ ਮਿਲਦਾ। ਜੇ ਮੈਂ ਝੂਠਾ ਹੋਵਾਂ ਤਾਂ ਤੁਸੀਂ ਬਾਜ਼ਾਰ ਜਾ ਕੇ ਇੱਕ ਵਾਰੀ ਪੁੱਛੋ ਤਾਂ ਸਹੀ, ਮਟਰ ਕੀ ਰੇਟ ਹੈ, ਸਬਜ਼ੀ ਕੀ ਰੇਟ ਹੈ, ਦੂਜੇ ਜਿਹੜੇ ਗਾਜਰਾਂ ਕੀ ਰੇਟ ਹੈ, ਗੋਭੀ ਕੀ ਰੇਟ ਹੈ, ਬਾਜਰਾ ਕੀ ਰੇਟ ਹੈ, ਮੱਕੀ ਕੀ ਰੇਟ ਹੈ। ਜਦੋਂ ਪੁੱਛੋਗੇ ਤੁਹਾਨੂੰ ਪਤਾ ਲੱਗੇਗਾ। ਪਰ ਜਦੋਂ ਇਹ ਲੱਗਦਾ ਕਿ ਮਹਿੰਗਾਈ ਵੱਧ ਗਈ, ਉਹ ਕਿਸਾਨ ਨਹੀਂ ਮਹਿੰਗਾਈ ਕਰ ਰਿਹਾ। ਫਿਰ ਖੇਤਾਂ 'ਚ ਵੀ ਜਾਓ, ਉੱਥੇ ਕਿਸਾਨਾਂ ਨੂੰ ਪੁੱਛੋ ਵੀ ਤੁਹਾਨੂੰ ਕਿੰਨੇ ਰੁਪਈਆ ਮਿਲਿਆ। ਸਵੇਰੇ ਜਦੋਂ ਮੰਡੀ 'ਚ ਜਾਓ, ਤੜਕੇ ਜਦੋਂ ਕਿਸਾਨ ਫਸਲ ਲੈ ਕੇ ਆਉਂਦੇ ਨੇ, ਸਬਜ਼ੀ ਲੈ ਕੇ ਆਉਂਦੇ ਨੇ, ਉਹ ਜੀ, ਸਬਜ਼ੀ ਮੰਡੀ, ਉੱਥੇ ਜਦੋਂ ਬੋਲੀ ਲੱਗਦੀ ਆ, ਉਹ ਬੋਲੀ ਕਿਉਂ ਲੱਗਦੀ ਆ?
ਸਬਜ਼ੀ ਮੰਡੀ।
ਉਹ ਬੋਲੀ ਤਾਂ ਲੱਗਦੀ ਹੈ ਵੀ ਰੇਟ ਨਹੀਂ ਕੋਈ ਹੈਗਾ ਤੇ ਜਿਹੜਾ ਜਿੰਨੇ 'ਚ ਖਰੀਦਣਾ ਚਾਹੁੰਦਾ ਬੋਲੀ ਲੈ ਕੇ ਖਰੀਦ ਲਓ। ਜੇ ਕਣਕ ਵਾਂਗ ਉਹਦੀ ਵੀ MSP ਹੋਵੇ ਤਾਂ ਫਿਰ ਉਹ ਉਵੇਂ ਨਹੀਂ ਰੁਲੇ, ਉਹਦੀਆਂ ਬੋਲੀਆਂ ਨਹੀਂ ਲੱਗਣ। ਉਹ ਫਿਰ ਜਿਵੇਂ ਕਣਕ 21 ਰੁਪਏ ਜਾਂ 22 ਰੁਪਏ ਸਾਡੀ ਮੰਡੀਆਂ 'ਚੋਂ ਖਰੀਦੇਗੀ, ਉਵੇਂ ਨਿਰਧਾਰਤ ਮੁੱਲ ਦੇ ਉੱਤੇ ਖਰੀਦੀ ਜਾਵੇ। ਕੋਈ ਵੀ ਸਬਜ਼ੀ ਨਿਰਧਾਰਤ ਮੁੱਲ ਤੇ ਨਾ ਖਰੀਦੀ ਜਾਂਦੀ ਹੈ, ਨਾ ਉਹ ਨਿਰਧਾਰਤ ਮੁੱਲ ਤੇ ਵੇਚੀ ਜਾਂਦੀ ਹੈ। ਉਹ ਵਪਾਰੀ ਨੇ ਆਪਦੇ ਫਾਇਦੇ ਅਨੁਸਾਰ ਖਰੀਦਣੀ ਹੈ ਤੇ ਆਪਦੇ ਮੁਨਾਫੇ ਅਨੁਸਾਰ ਵੇਚਣੀ ਹੈ।
ਮਤਲਬ ਦੋਵਾਂ ਪਾਸਿਓਂ ਲੁੱਟ, ਖਰੀਦਣ ਲੱਗਿਆਂ ਕਿਸਾਨਾਂ ਦੀ ਲੁੱਟ ਤੇ ਵੇਚਣ ਲੱਗਿਆਂ ਚਾਹੇ ਉਹ ਮਜ਼ਦੂਰ ਭਰਾ ਖਰੀਦਣ ਆਉਣ, ਚਾਹੇ ਉਹ ਸ਼ਹਿਰਾਂ ਵਾਲੇ ਆਉਣ, ਮੁਲਾਜ਼ਮ ਆਉਣ, ਵੇਚਣ ਲੱਗਿਆਂ ਫਿਰ ਲੁੱਟ।
ਜੀ। ਜੀ।
ਕੀ ਕੀਤਾ ਜਾਂਦਾ? ਜਿਹੜੇ ਵੱਡੇ ਵੱਡੇ ਵਪਾਰੀ ਨੇ ਅਡਾਨੀ ਟਾਈਪ, ਉਹ ਜਿਵੇਂ ਲੱਖਾਂ ਟਨ ਗੰਢੇ ਪਿਆਜ਼ ਖਰੀਦ ਲਏ, ਲੱਖਾਂ ਟਨ ਆਲੂ ਖਰੀਦ ਲਏ, ਉਹ ਆਪਦੇ ਸਟੋਰਾਂ 'ਚ ਜਮ੍ਹਾਂ ਕਰ ਲਏ, ਫਿਰ 2-3 ਮਹੀਨੇ ਉਹਨਾਂ ਨੂੰ ਕੱਢਿਆ ਨਾ, ਜਦੋਂ ਬਾਜ਼ਾਰਾਂ ਦੇ ਵਿੱਚ ਕਿੱਲਤ ਘਾਟ ਸ਼ੁਰੂ ਹੋ ਜੇ, ਉਦੋਂ ਫਿਰ ਉਹੀ 3-4 ਰੁਪਏ ਕਿਲੋ ਜਿਹੜਾ ਪਿਆਜ਼ ਖਰੀਦਿਆ, ਜਿਹੜਾ ਆਲੂ ਖਰੀਦਿਆ, ਉਹ ਫਿਰ 40 ਰੁਪਏ, ਫਿਰ 70 ਰੁਪਏ ਕਿਲੋ ਉਹ ਵੇਚਦੇ ਨੇ। ਦੋਨਾਂ ਪਾਸੇ ਭਾਰੀ ਲੁੱਟ ਮਚਾਈ ਜਾਂਦੀ ਆ। ਇਸੇ ਕਰਕੇ ਐਮਐਸਪੀ ਗਰੰਟੀ ਕਾਨੂੰਨ ਦੀ ਲੜਾਈ ਲਈ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਕਿਸਾਨ ਜਥੇਬੰਦੀਆਂ ਲੜ ਰਹੀਆਂ ਨੇ, ਹੋਰ ਜਿੰਨੇ ਬੁੱਧੀਜੀਵੀ ਨੇ, ਸਿਆਣੇ ਲੋਕ ਨੇ, ਚਾਹੇ ਉਹ ਕਿਸਾਨ ਨਹੀਂ ਪਰ ਜਿਨ੍ਹਾਂ ਨੂੰ ਇਕਨੋਮੀ ਦੀ ਸਮਝ ਹੈ, ਜਿਨ੍ਹਾਂ ਨੇ ਅਰਥ ਸ਼ਾਸਤਰ ਨੂੰ ਪੜ੍ਹਿਆ ਤੇ ਸਮਝਿਆ, ਉਹ ਸਾਰੇ ਹੀ ਹਮਾਇਤ ਕਰ ਰਹੇ ਨੇ ਐਮਐਸਪੀ ਗਰੰਟੀ ਕਾਨੂੰਨ ਦੀ। ਅਵਤਾਰ ਜੀ, ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਹੁਣ ਕਾਫੀ ਸਾਰੀਆਂ ਯੂਨੀਵਰਸਿਟੀਆਂ ਦੇ ਵਿੱਚ ਬੁੱਧੀਜੀਵੀ ਬੈਠੇ ਨੇ, ਵਿਦਵਾਨ ਬੈਠੇ ਨੇ, ਤੇ ਉਹ ਕਿਉਂ ਨਹੀਂ ਚੈਨਲਾਂ ਦੇ ਉੱਪਰ ਜਾਂ ਮੀਡੀਆ ਦੇ ਵਿੱਚ ਜਾਂ ਲਿਖ ਕੇ ਜਾਂ ਬੋਲ ਕੇ ਇਹ ਚੀਜ਼ ਲੋਕਾਂ ਨੂੰ ਸਮਝਾ ਰਹੇ?
ਦੇਖੋ, ਅਸੀਂ ਜਿਹੜੇ ਆ ਅੰਕੜੇ ਲੈ ਕੇ ਆਏ ਆ, ਇਹ ਭਾਰਤ ਸਰਕਾਰ ਦੀ ਵੈਬਸਾਈਟ ਤੋਂ ਚੁੱਕੇ ਨੇ। 2009 ਤੋਂ ਲੈ ਕੇ ਜੋ ਸਵਾਮੀਨਾਥਨ ਕਮਿਸ਼ਨ ਬਣਿਆ ਜਾਂ ਸ਼ਾਂਤਾ ਕੁਮਾਰੀ ਰਿਪੋਰਟਾਂ ਆਈਆਂ, ਜਿੰਨੇ ਵੀ ਕਮਿਸ਼ਨ ਬਣੇ, ਉਹਨਾਂ ਵੱਖ-ਵੱਖ ਕਮਿਸ਼ਨਾਂ ਦੇ ਹਿਸਾਬ ਨਾਲ ਸਾਨੂੰ ਜਿਹੜਾ ਭਾਅ ਮਿਲਦਾ। ਸੋ ਅਸੀਂ ਪਿਛਲੇ ਦਿਨ ਹੀ ਲੱਭਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਦੱਸਿਆ ਕਿ ਜਿਹੜੀ ਫਸਲ ਦਾ ਮੁੱਲ ਨਿਰਧਾਰਿਤ ਕੀਤਾ ਜਾਂਦਾ, ਉਹ ਇੱਥੋਂ ਨਿਰਧਾਰਿਤ ਕੀਤਾ ਵੀ ਉਤਪਾਦਨ ਦੀ ਲਾਗਤ ਕਿੰਨੀ ਹੈ, ਮੰਗ ਕਿੰਨੀ ਹੈ, ਸਪਲਾਈ ਕਿੰਨੀ ਹੈ, ਕੀਮਤ ਦਾ ਉਤਾਰ ਚੜ੍ਹਾਅ ਕਿੰਨਾ ਹੈ, ਮਾਰਕੀਟ ਰੇਟ ਕੀ ਹੈ, ਅੰਤਰਰਾਸ਼ਟਰੀ ਕੀਮਤਾਂ ਕੀ ਨੇ, ਪਰ ਇਹਦਾ ਡਾਟਾ ਕੋਈ ਨਹੀਂ ਮਿਲਦਾ। ਸੋ ਜਦੋਂ ਡਾਟਾ ਨਹੀਂ ਮਿਲਦਾ ਤਾਂ ਸਾਡੀ ਸਾਰਿਆਂ ਨੂੰ ਅਪੀਲ ਵੀ ਹੈ। ਦੇਖੋ, ਸਾਡੇ ਇੱਥੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਬਣੀ ਹੋਈ ਹੈ, ਉਹਦੇ ਵਿੱਚ ਦਰਜਨਾਂ ਅਰਥ ਸ਼ਾਸਤਰੀ ਪੜ੍ਹਾਉਂਦੇ ਨੇ, ਪ੍ਰੋਫੈਸਰ ਪੜ੍ਹਾਉਂਦੇ ਨੇ, ਕਿੰਨੀਆਂ ਸਾਡੀਆਂ ਸਟੂਡੈਂਟ ਜਥੇਬੰਦੀਆਂ ਨੇ, ਕਿੰਨੇ ਸਾਡੇ ਚੈਨਲ ਨੇ। ਅੱਜ ਹਰੇਕ ਬੰਦਾ ਇਹ ਤਾਂ ਕਹਿ ਰਿਹਾ ਵੀ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਅੱਜ ਵੀ ਸ਼ਾਇਦ 111 ਜਿਹੜੇ ਕਿਸਾਨ ਆਗੂ ਮਰਨ ਵਰਤ ਤੇ ਬੈਠਣਗੇ। ਪਰ ਮੈਂ ਇਹ ਪੁੱਛਣਾ ਚਾਹੁੰਦਾ ਵੀ ਜਿਹੜੀ ਮੰਗ ਨੂੰ ਲੈ ਕੇ ਉਹ ਬੈਠੇ ਨੇ, ਐਮਐਸਪੀ ਕੌਣ ਤੈਅ ਕਰਦਾ ਹੈ, ਕਿਵੇਂ ਤੈਅ ਕਰਦਾ ਹੈ, ਕੀ ਉਹ ਲੋਕਾਂ ਨੂੰ ਦੱਸਿਆ ਜਾਂਦਾ? ਕਿਸਾਨ ਦਾ ਕੰਮ ਹੈ, ਕਿਸਾਨ ਨੂੰ ਕਹਿੰਦੇ ਜੀ ਤੁਸੀਂ ਧਰਨੇ ਲਾ ਲਏ, ਤੁਸੀਂ ਸੜਕਾਂ ਰੋਕ ਲਈਆਂ। ਕਿਸਾਨ ਤਾਂ ਜਦੋਂ ਭੁੱਖਾ ਮਰਦਾ ਉਹ ਕਰਦਾ, ਪਰ ਕੀ ਇਕੱਲੇ ਕਿਸਾਨ ਨੇ ਖਾਣਾ? ਮਜ਼ਦੂਰਾਂ ਨੇ ਖਾਣਾ, ਮਜ਼ਦੂਰ ਵੀ ਵਿਚਾਰੇ ਦਿਹਾੜੀਆਂ ਲੱਗੇ ਰਹਿੰਦੇ। ਪਰ ਉਹ ਜਿਹੜਾ ਬੁੱਧੀਜੀਵੀ ਜਿਹੜਾ ਵਰਗ ਆ, ਜਿਹੜੇ ਪ੍ਰੋਫੈਸਰ ਨੇ, ਜਿਹੜੇ ਅਰਥ ਸ਼ਾਸਤਰੀ ਨੇ, ਜਿਹੜੇ ਵੱਡੇ ਵੱਡੇ ਵਕੀਲ ਨੇ, ਜਿਨ੍ਹਾਂ ਨੂੰ ਕਾਨੂੰਨ ਦੀ ਸਮਝ ਹੈ, ਜਿਹੜੇ ਸਟੂਡੈਂਟ ਨੇ, ਜਿਹੜੀਆਂ ਪਾਰਟੀਆਂ ਜਿਨ੍ਹਾਂ ਦਾ ਕੰਮ ਹੀ ਪੋਲੀਟੀਕਲ ਚੀਜ਼ਾਂ ਸੋਚਣਾ ਜਾਂ ਕਰਨਾ, ਉਹ ਮੈਨੂੰ ਲੱਗਦਾ ਪਤਾ ਨਹੀਂ ਮਾੜੀਆਂ ਜਿਹੀ ਸੁੱਖ ਸਹੂਲਤਾਂ ਜਾਂ ਸਰਕਾਰ ਦੀ ਘੁਰਕੀ ਤੋਂ। ਵੇਖੋ, ਸਰਕਾਰ ਸਾਡੇ ਵਿਰੋਧ 'ਚ ਹੈ, ਸਰਕਾਰ ਨੇ ਉਹ ਚੀਜ਼ਾਂ ਨਹੀਂ ਦੱਸਣੀਆਂ, ਤਾਂ ਉਹ ਫਰਜ਼ ਬਣਦਾ ਜਿਹੜੇ ਪੱਤਰਕਾਰ, ਵਕੀਲ, ਬੁੱਧੀਜੀਵੀ, ਅਰਥ ਸ਼ਾਸਤਰੀ, ਉਹਨਾਂ ਦਾ ਫਰਜ਼ ਬਣਦਾ ਕਿ ਲੋਕਾਂ ਨੂੰ ਦੱਸੀਏ ਭਾਈ ਐਮਐਸਪੀ ਕਿਵੇਂ ਤੈਅ ਹੁੰਦੀ ਹੈ, ਲਾਗਤ ਕਿੰਨੀ ਹੈ, ਜ਼ਮੀਨ ਦਾ ਠੇਕਾ ਕਿੰਨਾ ਹੈ, ਮਜ਼ਦੂਰੀ ਕਿੰਨੀ ਹੈ, ਜਿਹੜੀ ਅੰਤਰਰਾਸ਼ਟਰੀ ਬਾਜ਼ਾਰ ਦੀ ਕੀਮਤ ਕਿੰਨੀ ਹੈ, ਮੰਗ ਕਿੰਨੀ ਹੈ, ਸਪਲਾਈ ਕਿੰਨੀ ਹੈ, ਇਹ ਚੀਜ਼ਾਂ ਬਾਰੇ ਦੱਸੀਏ। ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪੰਜਾਬ ਦੇ ਉਹਨਾਂ ਸਾਰੇ ਬੁੱਧੀਜੀਵੀਆਂ ਨੂੰ, ਜਿਹੜੇ ਚਾਹੇ Chandigarh 'ਚ ਬੈਠੇ ਨੇ, ਚਾਹੇ ਮੋਹਾਲੀ 'ਚ ਬੈਠੇ ਨੇ, ਚਾਹੇ ਲੁਧਿਆਣੇ 'ਚ ਬੈਠੇ ਨੇ, ਜੇ ਤੁਸੀਂ ਸੱਚੀਓ ਸਮਾਜ ਦੇ ਪੱਖ 'ਚੋਂ, ਸਰਕਾਰ ਨੂੰ ਛੱਡ ਦਿਓ, ਸਰਕਾਰ ਤਾਂ ਸਾਡੇ ਵਿਰੋਧ 'ਚ ਹੋ ਗਈ, ਕੀ ਤੁਸੀਂ ਵੀ ਸਾਡੇ ਵਿਰੋਧ 'ਚ ਹੋ?
ਜੇ ਤੁਸੀਂ ਸਾਡੇ ਵਿਰੋਧ 'ਚ ਨਹੀਂ, ਤੁਸੀਂ ਸੜਕਾਂ ਜਾਮ ਨਹੀਂ ਕਰ ਸਕਦੇ, ਤੁਸੀਂ ਰੇਲਾਂ ਦੀਆਂ ਪਟੜੀਆਂ ਤੇ ਨਹੀਂ ਬਹਿ ਸਕਦੇ, ਤੁਸੀਂ ਸ਼ੰਭੂ, ਖਨੌਰੀ, Chandigarh, ਦਿੱਲੀ ਧਰਨਿਆਂ ਤੇ ਵੀ ਨਹੀਂ ਆ ਸਕਦੇ, ਤੁਸੀਂ ਕਿਰਪਾ ਕਰਕੇ ਇੰਨਾ ਕੰਮ ਤਾਂ ਕਰ ਦਿਓ, ਤੁਸੀਂ ਸਾਡੇ ਲੋਕਾਂ ਨੂੰ ਇਹੀ ਘਰੇ ਬੈਠੇ ਸੋਸ਼ਲ ਮੀਡੀਆ ਰਾਹੀਂ ਚੈਨਲ, ਮੈਂ ਸਾਰੇ ਚੈਨਲਾਂ ਨੂੰ ਵੀ ਬੇਨਤੀ ਕਰਦਾ ਕਿ ਕਿਉਂ ਸਿਰਫ ਮਸਾਲੇ ਵਾਲੀਆਂ ਖਬਰਾਂ ਵਿਖਾਉਂਦੇ ਹੋ? ਕਿਉਂ ਨਹੀਂ ਦੱਸਦੇ ਕਿਸਾਨ ਦੀ ਲੁੱਟ ਕਿੱਥੇ ਹੋ ਰਹੀ ਹੈ, ਮਜ਼ਦੂਰ ਦੀ ਲੁੱਟ ਕਿੱਥੇ ਹੋ ਰਹੀ ਹੈ? ਕੌਣ ਨਾ ਲਵੋ ਨਾ, ਕਿਸ ਦਾ ਨਾਮ ਹੀ ਨਾ ਲਓ। ਜੇ ਇੰਨਾ ਹੀ ਡਰ ਲੱਗਦਾ ਕਿਸੇ ਅੰਬਾਨੀ ਅਡਾਨੀ ਦਾ, ਸਰਕਾਰ ਦਾ ਨਾਂ ਨਾ ਲਵੋ, ਇਹਨਾਂ ਦਾ ਦੱਸ ਦਿਓ ਵੀ ਭਾਈ ਭਾਅ ਕਿਵੇਂ ਤੈਅ ਹੁੰਦਾ, ਕੌਣ ਤੈਅ ਕਰਦਾ, ਕਿਹੜਾ ਕਮਿਸ਼ਨ ਤੈਅ ਕਰਦਾ, ਕਿੰਨੀ ਲਾਗਤ, ਕਿੰਨਾ ਖਰਚਾ ਤੇ ਕਿੰਨਾ ਹੋਣਾ ਚਾਹੀਦਾ, ਸਵਾਮੀਨਾਥਨ ਕਿੰਨਾ ਕਹਿੰਦਾ। ਇਹ ਮੈਂ ਸਾਰੇ ਜਿੰਨੇ ਕਾਲਜ ਨੇ, ਜਿੰਨੀਆਂ ਸਟੂਡੈਂਟ ਜਥੇਬੰਦੀਆਂ ਨੇ, ਚਾਹੇ ਉਹ ਪਾਰਟੀਆਂ ਦੀਆਂ ਨੇ, ਚਾਹੇ ਪਾਰਟੀਆਂ ਤੋਂ ਬਾਹਰ ਨੇ, ਜਿੰਨੇ ਪ੍ਰੋਫੈਸਰਾਂ ਦੀ ਜਥੇਬੰਦੀਆਂ ਨੇ, ਜਿੰਨੀਆਂ ਅਰਥ ਸ਼ਾਸਤਰੀਆਂ ਜਥੇਬੰਦੀਆਂ ਨੇ, ਜਿੰਨੇ ਵਕੀਲ ਨੇ, ਸਾਰਿਆਂ ਨੂੰ ਬੇਨਤੀ ਕਰਦਾ, ਜੇ ਸਮਾਜ ਬਚਾਉਣਾ, ਸਮਾਜ ਇਕੱਲੇ ਕਿਸਾਨਾਂ ਨਾਲ ਨਹੀਂ ਬਣਦਾ, ਸਮਾਜ ਸਾਰੇ ਵਰਗਾਂ ਨਾਲ ਬਣਦਾ ਹੈ। ਅੰਨ ਵੀ ਸਾਰੇ ਵਰਗਾਂ ਨੇ ਖਾਣਾ। ਅੱਜ ਭਾਰਤ ਦੇ 140 ਕਰੋੜ ਲੋਕ ਹੋ ਗਏ ਨੇ। ਅੱਜ 85 ਕਰੋੜ ਲੋਕਾਂ ਨੂੰ ਅਨਾਜ ਮੁਫਤ ਦੇਣ ਦੀ ਸਰਕਾਰ ਗੱਲ ਕਰਦੀ ਹੈ। ਉਹ ਮੁਫਤ ਤਾਂ ਮਿਲਣਾ ਜੇ ਅਨਾਜ ਸਾਰਾ ਜੇ ਕਿਸਾਨ ਪੈਦਾ ਕਰਦੇ ਰਹਿਣਗੇ ਤੇ ਸਰਕਾਰ ਉਹਦਾ ਖਰੀਦ ਦਾ ਪ੍ਰਬੰਧ ਕਰਦੀ ਰਹੂਗੀ। ਜੇ ਉਹ ਸਾਰੇ ਦਾ ਸਾਰਾ ਕਾਰਪੋਰੇਟ ਕੋਲ ਚਲਾ ਗਿਆ, ਕਾਰਪੋਰੇਟ ਤਾਂ ਕੁਝ ਨਹੀਂ ਫ੍ਰੀ ਦਿੰਦਾ, ਉਹ ਸਾਰਾ ਕੁਝ ਮੁੱਲ ਲੈਂਦਾ, ਤਾਂ ਸਾਨੂੰ ਸਮਾਜ ਨੂੰ ਅੰਨ ਨਹੀਂ ਮਿਲਣਾ। ਸੋ ਇਸ ਕਰਕੇ ਸਮਾਜ ਨੂੰ ਜੇ ਬਚਾਉਣਾ ਤਾਂ ਤੁਹਾਡਾ ਸਾਰਿਆਂ ਦਾ, ਸਾਡਾ ਸਾਰਿਆਂ ਦਾ ਫਰਜ਼ ਬਣਦਾ, ਚੈਨਲਾਂ ਦੇ ਉੱਪਰ ਡਿਬੇਟਾਂ ਸ਼ੁਰੂ ਕਰੋ। ਮੈਂ ਤਾਂ ਪੰਜਾਬ ਦੇ ਜਿਹੜਾ ਫਾਰਮਰ ਕਮਿਸ਼ਨ ਹੈ ਉਹਨੂੰ ਵੀ ਕਹਿਣਾ ਕਿ ਇੱਕ ਖੁੱਲਾ ਸੈਮੀਨਾਰ ਕਰਾਓ ਐਮਐਸਪੀ ਤੇ, ਖੁੱਲਾ ਸੈਮੀਨਾਰ ਕਰਾਓ ਭੰਡਾਰਨ ਤੇ, ਖੁੱਲਾ ਸੈਮੀਨਾਰ ਕਰਾਓ ਅਨਾਜ ਤੇ ਕਿ ਕਿੰਨਾ ਹੈ ਸਾਰਾ ਕੁਝ ਤੇ ਕਿਵੇਂ ਬਚਾਇਆ ਜਾ ਸਕਦਾ ਹੈ। ਸਰਕਾਰ, ਪੰਜਾਬ ਦੀ ਸਰਕਾਰ ਕਰਾਵੇ। ਜੇ ਉਹ ਨਹੀਂ ਕਰਾ ਸਕਦੀ ਤਾਂ ਜਿਹੜੇ ਆਪਦੇ ਆਪਦੇ ਲੈਵਲ ਜਿਨ੍ਹਾਂ ਨੇ ਬੁੱਧੀਜੀਵੀਆਂ ਦੇ ਲਾਏ ਹੋਏ ਨੇ, ਜਿਹੜੇ ਵੱਡੇ ਵੱਡੇ ਯੂਨੀਵਰਸਿਟੀਆਂ ਦੇ ਪ੍ਰੋਫੈਸਰ, ਉਹਨਾਂ ਸਾਰਿਆਂ ਨੂੰ ਬਾਹਰ ਨਿਕਲਣਾ ਚਾਹੀਦਾ ਤੇ ਬਾਹਰ ਨਿਕਲ ਕੇ ਸੜਕਾਂ ਤੇ ਬਹਿ ਨਹੀਂ ਸਕਦੇ ਤਾਂ ਸੜਕਾਂ ਤੇ ਖੜ ਕੇ ਜ਼ਰੂਰ ਇਸ ਤੇ ਚਰਚਾ ਕਰੋ, ਲੋਕਾਂ ਨੂੰ ਦੱਸੋ ਜਿੰਨਾ ਦੱਸ ਸਕਦੇ ਹੋ।
ਪਰ ਜਿਸ ਤਰੀਕੇ ਦੇ ਨਾਲ ਜਿਹੜੇ ਭਾਜਪਾ ਪ੍ਰਧਾਨ Sunil Jakhar ਸਾਹਿਬ ਨੇ, ਉਹਨਾਂ ਨੇ ਪਿਛਲੇ ਦਿਨੀ ਕਹਿਤਾ ਵੀ ਐਮਐਸਪੀ ਗਰੰਟੀ ਕਾਨੂੰਨ ਤਾਂ ਪੰਜਾਬ ਲਈ ਬਹੁਤ ਖਤਰਨਾਕ ਹੈ, ਨੁਕਸਾਨਦਾਇਕ ਹੈ। ਇਹਦਾ ਤੁਹਾਡੇ ਕੋਲ ਕੀ ਜਵਾਬ ਹੈ, ਅਸਲੀਅਤ ਕੀ ਹੈ?
ਦੇਖੋ, ਐਮਐਸਪੀ ਦਾ ਗਰੰਟੀ ਕਾਨੂੰਨ ਹਜੇ ਬਣਿਆ ਨਹੀਂ। ਸਰਕਾਰ 23 ਫਸਲਾਂ ਤੇ ਐਮਐਸਪੀ ਦੇਣ ਦਾ ਵਾਅਦਾ ਕਰਦੀ ਹੈ। ਸਰਕਾਰ ਸਿਫਾਰਸ਼ਾਂ ਜਿਹੜੀਆਂ ਕਮਿਸ਼ਨ ਉਹਦੇ ਤੇ ਤੈਅ ਕਰਦੀ ਹੈ, ਉਹ ਚਾਹੇ A2 formula ਹੋਵੇ, A A2 FL ਹੋਵੇ ਜਾਂ ਪਲੱਸ C2 ਹੋਵੇ ਜਾਂ ਪਲੱਸ C2 50 ਹੋਵੇ। ਅਸੀਂ ਪਲੱਸ C2 50 ਦੀ ਮੰਗ ਕਰਦੇ ਹਾਂ, ਜਿਹਦੇ ਸਾਡੀ ਜ਼ਮੀਨ ਦਾ ਠੇਕਾ ਵੀ ਸਾਰਾ ਕੁਝ ਜੁੜ ਕੇ ਆਵੇ ਤੇ ਸਾਨੂੰ ਮੁਨਾਫਾ ਹੋਵੇ। ਹੁਣ ਜਦੋਂ ਐਮਐਸਪੀ ਦਾ ਗਰੰਟੀ ਕਾਨੂੰਨ ਬਣ ਜਾਊਗਾ ਤਾਂ ਜਿਵੇਂ ਇਸ ਵਾਰੀ ਝੋਨਾ ਜਿਹਦੇ ਤੇ ਐਮਐਸਪੀ ਸਰਕਾਰ ਤੈਅ ਕਰਦੀ ਆ, ਉਹ ਸਾਡਾ ਰੁਲੂਗਾ ਨਹੀਂ। ਜੇ ਉਹਦਾ ਐਮਐਸਪੀ ਦਾ ਗਰੰਟੀ ਕਾਨੂੰਨ ਹੁੰਦਾ ਤੇ ਕਿਵੇਂ ਸਾਡੇ ਉੱਤੇ 100 100, 150 150, 200 200 ਪ੍ਰਤੀ ਕੁਇੰਟਲ ਕੱਟ ਲੱਗਦਾ। ਜੇ ਐਮਐਸਪੀ ਦਾ ਗਰੰਟੀ ਕਾਨੂੰਨ ਹੁੰਦਾ ਤਾਂ ਜਿਹੜੀਆਂ ਸਰਕਾਰ ਫਸਲਾਂ ਤੈਅ ਕਰਦੀ ਆ, ਸਰਕਾਰ ਕਹਿੰਦੀ ਆ ਵੀ ਜੌਂ ਜਿਹੜਾ 1850 ਰੁਪਏ ਆ, ਸਰਕਾਰ ਕਹਿੰਦੀ ਚਣਾ ਜਿਹੜਾ 5440 ਰੁਪਏ ਵਿਕੂਗਾ, ਸਰਕਾਰ ਕਹਿੰਦੀ ਇਹ ਮਸਰ ਦੀ ਦਾਲ 6425 ਰੁਪਏ ਵਿਕੂਗੀ, ਸਰਕਾਰ ਕਹਿੰਦੀ ਸਰੋਂ 6550 ਰੁਪਏ ਵਿਕੂਗੀ, ਸਰਕਾਰ ਤੇ ਮੱਕੀ ਦੀ ਵੀ ਐਮਐਸਪੀ ਤੈਅ ਕਰਦੀ। ਪੰਜਾਬ ਸਰਕਾਰ ਨੇ ਪਿਛਲੀ ਵਾਰੀ ਜਿਹੜੀ ਮੂੰਗੀ ਉਹਦਾ ਵੀ ਨੋਟੀਫਿਕੇਸ਼ਨ ਜਾਰੀ ਕੀਤਾ ਸੀ।
ਹਾਂ, Bhangwant Mann ਸਰਕਾਰ ਨੇ ਕਿਹਾ ਸੀ ਚਾਰ ਪੰਜ ਫਸਲਾਂ ਤੇ ਅਸੀਂ ਐਮਐਸਪੀ ਦੇਵਾਂਗੇ।
ਐਮਐਸਪੀ ਦਾ ਸਿਰਫ ਨੋਟੀਫਿਕੇਸ਼ਨ ਹੋਇਆ ਸੀ, ਉਹ ਐਮਐਸਪੀ ਤੇ ਵਿਕੀਆਂ ਨਹੀਂ। ਜੇ ਐਮਐਸਪੀ ਦਾ ਗਰੰਟੀ ਕਾਨੂੰਨ ਹੁੰਦਾ ਤੇ ਉਹ ਰੁਲਣੀਆਂ ਨਹੀਂ ਸੀ, ਉਹ ਘਾਟੇ 'ਚ ਨਹੀਂ ਜਾਣੀਆਂ ਸੀ, ਉਹਦੇ ਇਸ ਕਿਸਾਨ ਦਾ ਫਾਇਦਾ ਹੋਣਾ ਸੀ। ਜਾਖੜ ਸਾਹਿਬ ਤਾਂ ਕਹਿੰਦੇ ਨੇ ਵੀ ਜੇ ਐਮਐਸਪੀ ਦਾ ਗਰੰਟੀ ਕਾਨੂੰਨ ਬਣ ਗਿਆ ਤੇ ਜਾਖੜਾਂ ਦੇ ਆਕਾ ਅਡਾਨੀ ਸਾਹਿਬ ਉਹ ਲੁੱਟ ਨਹੀਂ ਕਰ ਸਕਣਗੇ। ਜਿਵੇਂ ਸਾਨੂੰ ਜਦ ਹੁਣੇ ਪਤਾ ਲੱਗ ਗਿਆ ਵੀ ਕਣਕ ਦਾ 22 ਰੁਪਏ 23 ਰੁਪਏ ਆ, ਇਹ ਲੁੱਟ ਕੀਤੀ ਜਾ ਰਹੀ ਆ। ਜੇ ਦੂਜੀਆਂ ਫਸਲਾਂ ਤੇ ਵੀ ਐਮਐਸਪੀ ਦਾ ਕਾਨੂੰਨ ਬਣ ਗਿਆ, ਅਸੀਂ ਆਪਣੀਆਂ ਜ਼ਮੀਨਾਂ 'ਚ ਜ਼ਹਿਰ ਪਾਉਣ ਤੋਂ ਬਚ ਜਾਵਾਂਗੇ। ਸਾਡਾ ਪੰਜਾਬ ਦਾ ਪਾਣੀ ਜਿਹੜਾ ਲੁੱਟਿਆ ਜਾ ਰਿਹਾ, 1.5% ਜ਼ਮੀਨ ਆ ਪੰਜਾਬ ਦੀ ਪੂਰੇ ਭਾਰਤ ਦੇ ਬਦਲੇ। ਬੁੱਧੀਜੀਵੀ।